ਰੇਲਵੇ line ਪਾਰ ਕਰਦੀ ਔਰਤ ਨਾਲ ਵਾਪਰਿਆ ਭਾਣਾ। ਪਟੜੀ ਦੇ ਆਸੇ-ਪਾਸੇ ਖਿਲਰੇ ਲਾਸ਼ ਦੇ ਟੁਕੜੇ। ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਆਈਆਂ ਸਾਹਮਣੇ। ਟੋਟੇ-ਟੋਟੇ ਹੋਈ ਲਾਸ਼ ਦੀ ਪਹਿਚਾਣ ਕਰਨੀ ਵੀ ਮੁਸ਼ਕਿਲ। ਜੀ ਹਾਂ, ਟ੍ਰੇਨ ਦੀ ਪਟੜੀ ਪਾਰ ਕਰ ਰਹੀ ਇੱਕ ਔਰਤ ਦੇ ਨਾਲ ਅਚਾਨਕ ਇੱਕ ਅਜਿਹਾ ਹਾਦਸਾ ਵਾਪਰਿਆ ਕਿ ਟ੍ਰੇਨ ਦੇ ਹੇਠਾਂ ਆ ਜਾਣ ਦੇ ਕਾਰਨ ਉਸ ਦੀ ਮੌਤ ਹੋ ਗਈ ਤੇ ਲਾਸ਼ ਦੇ ਟੋਟੇ-ਟੋਟੇ ਹੋ ਕੇ ਰੇਲਵੇ line ਤੇ ਬਿਖਰ ਗਏ। ਤੇ ਇਸ ਘਟਨਾ ਦੀਆਂ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਇਹਨਾਂ ਤਸਵੀਰਾਂ ਨੂੰ ਟੀਵੀ ਸਕਰੀਨ ਤੇ ਵੀ ਵਿਖਾਇਆ ਨਹੀਂ ਜਾ ਸਕਦਾ। ਮਾਮਲਾ ਮੰਡੀ ਗੋਬਿੰਦਗੜ੍ਹ ਦਾ ਹੈ, ਜਿੱਥੇ ਕਿ ਜੀਆਰਪੀ ਰੇਲਵੇ ਪੁਲਿਸ ਚੌਂਕੀ ਦੇ ਇੰਚਾਰਜ ਨੇ ਦੱਸਿਆ ਕਿ rail ਦੀ ਪਟੜੀ ਪਾਰ ਕਰ ਰਹੀ ਇੱਕ ਔਰਤ ਗਰੀਬਦਾਸ ਐਕਸਪ੍ਰੈਸ ਦੇ ਹੇਠਾਂ ਆ ਗਈ, ਜਿਸ ਕਾਰਨ ਉਸ ਦੀ ਮੌਤ ਹੋ ਗਈ ਤੇ ਕਈ ਥਾਵਾਂ ਤੋਂ ਉਸ ਦੀ ਲਾਸ਼ ਦੇ ਟੋਟੇ-ਟੋਟੇ ਹੋ ਗਏ ਨੇ ਤੇ ਇਸ ਕਾਰਨ ਉਸ ਦੀ ਪਹਿਚਾਣ ਕਰਨੀ ਵੀ ਮੁਸ਼ਕਲ ਹੈ।
ਸਾਨੂੰ ਰੇਲਵੇ ਸਟੇਸ਼ਨ ਮੰਡੀ ਗੋਬਿੰਦਗੜ੍ਹ ਤੋਂ ਇੱਕ ਇਤਲਾਹ ਮਿਲੀ ਸੀ ਕਿ ਗੱਡੀ ਨੰਬਰ 12204 ਗਰੀਬ ਰਥ, ਜੋ ਅੰਮ੍ਰਿਤਸਰ ਤੋਂ ਸਹਰਸਾ ਜਾਂਦੀ ਹੈ, ਇਹਦੇ ਨਾਲ ਕਿਲੋਮੀਟਰ ਨੰਬਰ 323/2426 ਦਰਮਿਆਨ ਰੇਲਵੇ ਸਟੇਸ਼ਨ ਮੰਡੀ ਗੋਬਿੰਦਗੜ੍ਹ ਸਰਹੰਦ ਤੇ ਕੋਈ ਵਿਅਕਤੀ ਜਿਹੜਾ ਰਨ ਓਵਰ ਹੋ ਗਿਆ, ਜਿਸ ਤੇ ਇਤਲਾਹ ਤੇ ਮੈਂ ਸਮੇਤ ਆਪਣੀ ਪੁਲਿਸ ਪਾਰਟੀ ਕਾਰਵਾਈ ਲਈ ਮੌਕਾ ਤੇ ਪੁੱਜਾ ਤਾਂ ਉੱਥੇ ਦੇਖਿਆ ਕਿ ਜਿਹੜੀ ਲਾਸ਼ ਸੀ ਇੱਕ ਔਰਤ ਦੀ ਸੀ, ਜੋ ਦੇਖਣ ਤੋਂ 40-42 ਸਾਲ ਦੀ ਔਰਤ ਦੀ ਜਾਪਦੀ ਹੈ, ਜਿਹੜੀ ਬੁਰੀ ਤਰ੍ਹਾਂ ਟ੍ਰੇਨ ਦੀ ਲਪੇਟ ਵਿੱਚ ਆਉਣ ਨਾਲ ਕ੍ਰਸ਼ ਹੋਈ ਪਈ ਸੀ, ਜਿਹਦੀ ਕੋਈ ਸ਼ਨਾਖਤ ਵੀ ਨਹੀਂ ਹੋਈ ਅਜੇ ਤੱਕ। ਤੇ ਉਹਦੀ ਕਾਰਵਾਈ ਜਿਹੜੀ ਆ ਅੰਡਰ ਸੈਕਸ਼ਨ 194 BNSS ਅਧੀਨ ਅਮਲ ਵਿੱਚ ਲਿਆਂਦੀ ਗਈ ਆ ਤੇ ਲਾਸ਼ ਨੂੰ ਸ਼ਨਾਖਤ 72 ਘੰਟੇ ਲਈ ਸਿਵਲ ਹਸਪਤਾਲ ਮੰਡੀ ਗੋਬਿੰਦਗੜ੍ਹ ਮੋਰਚਰੀ ਰਖਵਾਇਆ ਗਿਆ।
ਕੋਈ ਨਿਸ਼ਾਨ ਵਗੈਰਾ ਆਇਆ ਉੱਥੇ?
ਨਿਸ਼ਾਨ ਵਗੈਰਾ ਉਹਦੀ ਸੱਜੀ ਬਾਂਹ ਤੇ ਅੰਦਰਲੇ ਪਾਸੇ ਸੁਰਮੇ ਨਾਲ ਇੱਕ ਟੈਟੂ ਬਣਿਆ ਹੋਇਆ, ਬਸ ਹੋਰ ਕੋਈ ਸ਼ਨਾਖਤ ਨਾ ਜੀ, ਕੋਈ ਜਾਮਾ ਤਲਾਸ਼ੀ ਦੀ ਕੋਈ ਚੀਜ਼ ਨਹੀਂ ਮਿਲੀ ਉਹਦੇ ਕੋਲ।
ਫਿਲਹਾਲ ਰੇਲਵੇ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ 72 ਘੰਟੇ ਦੇ ਲਈ ਲਾਸ਼ ਦੀ ਪਹਿਚਾਣ ਕਰਨ ਦੇ ਲਈ ਸਿਵਲ ਹਸਪਤਾਲ ਦੇ ਵਿੱਚ ਰਖਵਾ ਦਿੱਤਾ ਗਿਆ ਹੈ ਤੇ 72 ਘੰਟੇ ਤੋਂ ਬਾਅਦ ਜੇਕਰ ਪਹਿਚਾਣ ਨਾ ਹੋ ਸਕੀ ਤਾਂ ਲਾਵਾਰਿਸ ਕਰਾਰ ਦੇ ਕੇ ਲਾਸ਼ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਏਗਾ। Bureau report, Jagbani TV.